ਉਹ ਸਮੇਂ ਆ ਕਿ ਉਹ ਇਸੇ ਰਿਟਾਇਰ ਹੋਇਆ। ਅੱਜ ਕਰੀਬ 2 ਵਜੇ ਸਾਡੇ ਘਰ ਰੀਤਾ ਨਾਲ ਦੀ ਕੁੜੀ ਮਿਲਣ ਵਾਸਤੇ ਆਈ ਦੀ ਸੀ। ਉਹ ਜਦੋਂ ਆ ਕੇ ਬੈਠੀ ਸੀ ਤੇ ਉਹਨੇ ਜਿਹੜੇ ਦੋ ਮੁੰਡੇ ਜਿਹੜਾ ਮੂੰਹ ਬਣੇ ਰਹੇ ਉਹ ਸਾਡੇ ਘਰ ਆ ਗਏ। ਘਰ ਆ ਕੇ ਤੇ ਇਹਨਾਂ ਦੇ ਸੋਨੇ ਦੇ ਗਨੇ ਧਵਾ ਲਾਤੇ। ਘਰ ਦੀ ਮਰੀ ਦੇ ਉਗਲੂਆ ਗਿਆ ਕੰਨਾਂ ਵਾਲੀਆਂ ਵਾਲੀਆਂ ਜਿਹੜੀ ਰੀਟਾ ਸੀ ਉਹਦੀ ਸਟਾਫਸ ਇੱਕ ਆਰਟੀਫੀਸ਼ੀਅਲ ਚੂਰੀ ਪਾਈ ਉਹ ਲੋੜ ਗਿਆ ਮੈਂ ਉਹਨਾਂ ਦੇ ਫਿਰ ਉਹਨਾਂ ਦਾ ਹੱਥੋਂ ਪਾਈ ਹੋ ਗਿਆ ਹੱਥੋਂ ਪਾਈ ਹੋਣ ਤੇ ਮੈਂ ਉਹਨਾਂ ਦਾ ਪਿਸਟਲ ਜਿਹੜਾ ਸੀ ਮੁੰਡੇ ਇੱਕ ਹੋਰ ਪਿਸਟਲ ਸੀ ਇੱਕ ਕੋ ਖੁਗਰੀ ਪਿਸਟਲ ਜਿਹੜਾ ਸੀ ਮੈਂ ਉਹ ਖੋਲਿਆ ਉਹਨਾਂ ਨੂੰ ਤਾਂ ਕੰਮ ਮਾਰਿਆ ਦੂਸਰੇ ਨੇ ਮੇਰੇ ਕੁਕਰੀ ਮਾਰ ਲਗਾ ਉਹ ਫੇ ਮੈਨੂੰ ਜਿਹੜਾ ਪਿਸਟਲ ਸੀ ਉਹਨੂੰ ਵਾਪਸ ਦੇਣਾ ਪਿਆ ਮੇਰੇ ਫਿਰ ਉਹਨਾਂ ਕੜਾ ਪਾਇਦਾ ਸੋਨੇ ਦਾ ਉਹ ਦੁਆੜਿਆ ਮੇਰੇ ਖੱਬੇ ਹੱਥ ਪਈ ਸੀ ਸੋਨੇ ਦੀ ਰਿੰਗ ਪਈ ਸੀ ਚਾਹ ਪਈ ਸੀ ਉਹ ਤੇ ਬਰਨਾਰਡ ਜੀ ਐਸ ਉਕਰਿਆ ਸੀ ਉਹ ਵੀ ਦੁਆੜਿਆ ਫਿਰ ਜਦੋਂ ਕਿ ਮੈਂ ਫਿਰ ਉਹਨਾਂ ਹੱਥੀ ਪੈਨੂੰ ਫਿਰਦਾ ਸੀ ਪਰ ਉਹ ਉਹਨਾਂ ਮੇਰੇ ਬਾਵਾ ਬੰਦੀਆਂ ਮੂੰਹ ਬੰਦ ਤਾਂ ਤੇ ਨਾਲ ਫਿਰ ਮੈਨੂੰ ਕਹੇ ਕਿ ਜੋ ਪੈਸੇ ਹੋਏ ਉਹ ਦੇ ਦੋ ਮੈਂ ਬੇ ਸਾਡੇ ਕੋਲ ਪੈਸੇ ਨਹੀਂ ਤੁਸੀਂ ਜੋ ਕਰਨਾ ਕਾਰੀ ਲਵਾਜ ਮੈਂ ਤੁਸੀ ਮਾਰਨਾ ਮਾਰ ਦਿਓ ਸਾਨੂੰ ਉਹ ਇਨੀ ਗੱਲ ਕਹੇ ਫਿਰ ਉਹ ਕਾਰਟੀ ਮੇਰੀ ਦਾ ਵੀ ਮੂੰਹ ਬੰਦ ਕੇ ਮੇਰੀਆਂ ਬਾਹਾਂ ਤੇ ਮੂੰਹ ਬੰਦ ਕੇ ਮੂੰਹ ਬੰਦ ਕੇ ਤੇ ਉਹ ਮਤਲਬ ਧੋਕੇ ਮਾਰ ਕੇ ਤੇ ਚੱਲ ਗਿਆ ਪੁਲਿਸ ਨੂੰ ਸ਼ਿਕਾਇਤ ਕੀਤੀ ਆ ਹਾਂਜੀ ਪੁਲਿਸ ਨੂੰ ਆ ਪੁਲਿਸ ਨੂੰ ਮੈਂ 112 ਨੰਬਰ ਤੇ ਸ਼ਿਕਾਇਤ ਕੀਤੀ ਉਹਨਾਂ ਮੈਨੂੰ 15 ਮਿੰਟ ਖਰਾਬ ਕੀਤਾ ਜਿਨ੍ਹਾਂ ਕੋ ਪੁਸਤਾ ਫਰਜੀ ਭਈ ਉਸੇ ਟਾਈਮ ਸਾਰੇ ਪਾਸੇ ਮੈਸੇਜ ਕਰਦੇ ਨਾਕੇ ਲੱਗਦੇ ਉਹਨਾਂ ਬਜਾਏ ਨਾ ਕਰ 15 ਮਿੰਟ ਤੇਰਾ ਜਿੜਾ ਕਿੜਾ ਪੈਂਦਾ ਕਿੜਾ ਥਾਣਾ ਪੈਂਦਾ ਜਦੋਂ ਕਿ ਕੰਟਰੋਲ ਵਾਲੇ ਪਤਾ ਯਾਰ ਸ਼ਹਿਰ ਚ ਰਹਿੰਦੇ ਉਹਨੂੰ ਸਿਟੀਂ ਥਾਣਾ ਪੈਂਦਾ ਤੇ ਜਿਦਾ ਗਦਾਫਰ ਪਿੰਦਾ ਪੀਸੀਆਰ ਵਾਲਾ ਇੱਕ ਏਐਸਆਈ ਆ ਫਿਰ ਪੀਸੀਆਰ ਵਾਲਾ ਦੂਜਾ ਆਇਆ ਉਹ ਵੀ ਪੁੱਛੋਸ਼ਿਸ਼ ਕਰਕੇ ਕਰਕੇ ਜਿਹੜੇ ਥਾਣੇ ਮੁਰਸੀ ਛੋਟਾ ਆਇਦਾ ਸੀ ਉਹਨੇ ਦਰਖਾਸਤ ਦਿੱਹੀ ਹੈ ਦਰਖਾਸਤ ਦੇਖ ਕੇ ਤੇ ਮੇਰੇ ਦਰਖਾਸਤ ਕਰਾ ਕੇ ਲੱਗਿਆ ਇਹ ਆਏ ਦੁਪਹਿਰੀਆਂ ਆਏ ਨੇ ਤੇ ਅਸੀਂ ਕੁੰਡੀ ਖਣਗੋਲੀ ਦੇਣੀ ਕੋਈ ਪੁਰਾਣੀ ਆ ਗਈ ਤੇ ਉਹਦੇ ਕਰਕੇ ਕੁੰਡੀ ਖੋਲੀ ਉਹਦੇ ਨਾਲ ਹੀ ਮਗਰੋਂ ਇਹ ਆ ਗਏ ਨੇ ਆ ਗਏ ਨੇ ਤੇ ਆਂਦੇ ਪਹਿਲੇ ਮੇਰਾ ਮੂੰਹ ਬਨਣ ਲੱਗ ਪਿਆ ਫਿਰ ਮੇਰੀਆਂ ਬਾਵਾ ਬਨਣ ਲੱਗ ਪਏ ਫਿਰ ਮੈਂ ਕਿਹਾ ਵੀ ਮੈਂ ਕਿਹਾ ਉਹ ਨਾਲ ਦੀ ਕੁੜੀ ਨੂੰ ਮੈਂ ਕਿਹਾ ਉਹ ਰੀਤਾ 100 ਨੰਬਰ ਤੇ ਫੋਨ ਕਰ ਰਾਂ ਉਹ ਉਹ ਮੈਂ ਫਿਰ ਉਹਨੇ ਮੈਂ ਨਹੀਂ ਗੱਲ ਕਹੀ ਤੇ ਉਹ ਕਰਨ ਲੱਗੀ ਤੇ ਉਹਦਾ ਵੀ ਮੋਬਾਈਲ ਖੋਲਿਆ ਮੇਰਾ ਵੀ ਮੋਬਾਈਲ ਖੋਲਿਆ ਉਹ ਕੁੜੀ ਦੇ ਵੀ ਕਾਂਟੇ ਖੋਲ ਲਏ ਤੇ ਝੂੜੀਆਂ ਵੀ ਲਾ ਲੀਆਂ ਉਹਦੀਆਂ ਫਿਰ ਇਹਨਾਂ ਵਾ ਇਹਨਾਂ ਨੇ ਨਾ ਪਿਸਤੌਲ ਖੋਲਿਆ ਆਣਾ ਕੋਲ ਪਿਸਤੌਲ ਕੋਲ ਫਿਰ ਇਹਨਾਂ ਵਾਲੇ ਪਾਸੇ ਹੋ ਗਿਆ ਤੇ ਇਹਨਾਂ ਦੇ ਹੱਥੀ ਵੀ ਪੈਣ ਲਾ ਪਿਓ ਤੇ ਫਿਰ ਇਹਨਾਂ ਨੇ ਮੇਰੇ ਕੋਲੋਂ ਝੂੜੀਆਂ ਵੀ ਲਵਾ ਲਈਆਂ ਉਹਨਾਂ ਨੇ ਤੇ ਕਾਂਟੇ ਵੀ ਲਵਾ ਲਏ ਉਹਨਾਂ ਨੇ ਮੇਰੇ ਕੋਲ ਤੇ ਮੋਬਾਈਲ ਵੀ ਮੇਰਾ ਮੇਰੇ ਕੋਲ ਆ ਗਿਆ ਕਹਿੰਦੇ ਅੱਜ ਆਈ ਫੇਰ ਵਾਹ ਕਿਹਾ ਤੁਸੀਂ ਮਨ ਤੇ ਲੱਗਾ ਹੀ ਕਿ ਜਿੱਦਾਂ ਪਹਿਲ ਵੀ ਤੁਸੀਂ ਅਤਵਾਦੀ ਨਹੀਂ ਹੈਗੇ ਕਹਿੰਦੇ ਅਸੀਂ ਉਹੀ ਅਤਵਾਦੀ ਆ ਜਿਹੜੇ ਪਹਿਲੇ ਆਏ ਸੀ ਉਹੀਆਂ ਹੀ ਤੇ ਜੇ ਮਗਰੋਂ ਮੂੰਹ ਖੋਲਿਆ ਕਿਹਲਾ ਖੋਲਿਆ ਤਾਂ ਅਸੀਂ ਫੇਰ ਆ ਜਣਾਈਆਂ ਕਿੰਨੇ ਬੰਦੇ ਸੀ ਦੋ ਬੰਦੇ ਸੀ ਪੱਤੇ ਆਏ ਹਾਂ ਕਾਰ ਤੇ ਮੋਟਰਸਾਈਕਲ ਤੇ ਆਏ ਨੇ ਉਹ ਤੇ ਮੂੰਹ ਬੰਨੇ ਦੇ ਉਹਨਾਂ ਨੇ ਕਾਲੇ ਪਟਕਿਆਂ ਨਾਲ